ਸਤਾਰਾਂ ਸੌ ਅੱਠ ਵਜ਼ੀਰ ਖਾਂ ਦੇ ਭੇਜੇ ਹੋਏ ਦੋ ਪਠਾਣਾਂ ਨੇ ਇੱਕ ਰਾਤ ਧੋਖੇ ਦੇ ਨਾਲ ਗੁਰੂ ਸਾਹਿਬ ਦੇ ਉੱਪਰ ਖੰਜਰ ਦਾ ਵਾਰ ਕਰ ਦਿੱਤਾ। ਇੱਕ ਨੂੰ ਤਾਂ ਗੁਰੂ ਸਾਹਿਬ ਨੇ ਜ਼ਖਮੀ ਹੋਣ ਦੇ ਬਾਵਜੂਦ ਵੀ ਉੱਥੇ ਹੀ ਦਬੋਚ ਕੇ ਮਾਰ ਦਿੱਤਾ ਅਤੇ ਜਿਹੜਾ ਦੂਸਰਾ ਸੀ ਉਹ ਸਿੰਘਾਂ ਦੇ ਹੱਥੋਂ ਮਾਰਿਆ ਗਿਆ। ਵੈਦ ਬੁਲਾਏ ਗਏ, ਮਲ੍ਹਮ ਪੱਟੀ ਕੀਤੀ। ਆਖਰ ਸੱਤ ਅਕਤੂਬਰ ਸਤਾਰਾਂ ਸੌ ਅੱਠ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜੋਤੀ ਜੋਤ ਸਮਾਉਣ ਦਾ ਸਮਾਂ ਨੇੜੇ ਦੇਖ ਇੱਕ ਭਾਰੀ ਇਕੱਠ ਬੁਲਾਇਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਿਆਈ ਬਖਸ਼ ਕੇ ਕਹਿ ਦਿੱਤਾ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਕਹਿ ਕੇ ਕਹਿੰਦੇ ਕਿ ਅੱਜ ਤੋਂ ਜਿਹੜੀ ਸਾਡੀ ਆਤਮਾ ਉਹ ਗ੍ਰੰਥ ਵਿੱਚ ਅਤੇ ਸਰੀਰ ਪੰਥ ਵਿੱਚ ਹੈ। ਇਸ ਤੋਂ ਇਲਾਵਾ ਜੋ ਕੁਝ ਉਪਦੇਸ਼ ਦਿੰਦੇ ਹਨ ਉਹ ਇੱਕ ਛੋਟੀ ਜਿਹੀ ਕਵਿਤਾ ਰਾਹੀਂ ਅਸੀਂ ਜਾਣਦੇ ਹਾਂ। ਕਹਿੰਦੇ ਸੰਗਤਾਂ ਨੂੰ ਕਹਿਣ ਲੱਗੇ, ਖਾਲਸਾ ਜੀ ਸੁਣ ਲਵੋ, ਹੁਣ ਮੈਂ ਤੁਹਾਥੋਂ ਹੋਣਾ ਸਦਾ ਲਈ ਰਵਾਨਾ ਏ। ਸੰਗਤਾਂ ਨੂੰ ਕਹਿਣ ਲੱਗੇ, ਖਾਲਸਾ ਜੀ ਸੁਣ ਲਵੋ, ਹੁਣ ਮੈਂ ਤੁਹਾਥੋਂ ਹੋਣਾ ਸਦਾ ਲਈ ਰਵਾਨਾ ਏ। ਨੀਂਹ ਜਿਸ ਧਰਮ ਦੀ ਸੀ ਰੱਖੀ ਗੁਰੂ ਨਾਨਕ ਨੇ, ਪੂਰਾ ਉਹਦਾ ਹੋਇਆ ਅੱਜ ਹਰ ਪੱਖ ਤੋਂ ਨਿਸ਼ਾਨਾ ਏ। ਇਸ ਲਈ ਮੈਂ ਗੁਰਗੱਦੀ ਦੇ ਰਿਹਾ ਗ੍ਰੰਥ ਜੀ ਨੂੰ, ਮੱਥਾ ਤੁਸੀਂ ਇਸੇ ਨੂੰ ਹੀ ਟੇਕਣਾ ਰੋਜ਼ਾਨਾ ਏ। ਇਹੋ ਗੁਰੂ ਗ੍ਰੰਥ ਜੀ ਅਟੱਲ ਜੁਗੋ ਜੁਗ ਹੈ, ਗੁਰੂਆਂ ਦੀ ਜੋਤ ਅਤੇ ਬਾਣੀ ਦਾ ਖਜ਼ਾਨਾ ਏ। ਦਸੇ ਗੁਰੂ ਇੰਜ ਨੇ ਗ੍ਰੰਥ ਵਿੱਚ ਇੱਕ ਮਿੱਕ, ਜੋਤੀ ਵਿੱਚ ਜੋਤ ਜਿਵੇਂ ਪਾਣੀ ਵਿੱਚ ਪਾਣੀ ਏ। ਸ਼ਬਦਾਂ 'ਚ ਬਚਨ ਏ ਤੇ ਬਚਨਾਂ 'ਚ ਬਾਣੀ ਹੈ, ਬਾਣੀ ਵਿੱਚ ਗੁਰੂ ਹੈ ਤੇ ਗੁਰੂ ਵਿੱਚ ਬਾਣੀ ਹੈ। ਫੋਲ ਫੋਲ ਵੇਖੋ ਬ੍ਰਹਮੰਡ ਖੰਡ ਦੀਪ ਲੋ, ਧਰਤੀ ਪਤਾਲ ਆਕਾਸ਼ ਇਹਦੇ ਵਿੱਚ ਨੇ। ਬੋਲ ਬੋਲ ਬ੍ਰਹਮਾ ਅਤੇ ਵਿਸ਼ਨੂੰ ਮਹੇਸ਼ ਕਹਿਣ, ਬੈਠੇ ਪ੍ਰਤੱਖ ਭਗਵਾਨ ਇਹਦੇ ਵਿੱਚ ਨੇ। ਸਧਨਾ ਕਬੀਰ ਸੈਣ ਰਵਿਦਾਸ ਰਾਮਾਨੰਦ, ਧੰਨਾ ਤੇ ਫਰੀਦ ਇੱਥੇ ਕੋਈ ਨਾ ਬੇਗਾਨਾ ਏ। ਸਾਰੇ ਸੰਸਾਰ ਦਾ ਇਹ ਸਾਂਝਾ ਗੁਰੂ ਗ੍ਰੰਥ ਸਾਹਿਬ ਗੁਰੂਆਂ ਦੀ ਜੋਤ ਅਤੇ ਬਾਣੀ ਦਾ ਖਜ਼ਾਨਾ ਏ। ਆਓ ਇਸ ਗੁਰੂ ਨਾਲ ਕਰਨੀਆਂ ਜੇ ਗੱਲਾਂ ਤੁਸੀਂ, ਕਰਨਾ ਜੇ ਤੁਸਾਂ ਦਸਾਂ ਗੁਰਾਂ ਦਾ ਦੀਦਾਰ ਏ। ਪਾਠ ਕਰੋ ਚਿੱਤ ਲਾ ਕੇ, ਮਨ 'ਚ ਵਸਾਓ ਬਾਣੀ, ਮੰਗ ਲਓ ਜੋ ਮੰਗਣਾ ਇਹ ਆਪ ਹੀ ਦਾਤਾਰ ਏ। ਪਾਠ ਕਰੋ ਚਿੱਤ ਲਾ ਕੇ, ਮਨ 'ਚ ਵਸਾਓ ਬਾਣੀ, ਮੰਗ ਲਓ ਜੋ ਮੰਗਣਾ ਇਹ ਆਪ ਹੀ ਦਾਤਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿੰਘ ਜੀ ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ।
ਆਪੇ ਗੁਰੂ ਚੇਲਾ, ਆਪੇ ਗੁਰੂ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਹਰ ਸੱਚੇ ਤਖਤ ਰਚਾਇਆ, ਹਰ ਸੱਚੇ ਤਖਤ ਰਚਾਇਆ।
ਸਤ ਸੰਗਤ ਮੇਲਾ, ਸਾਤ ਸੰਗਤ ਮੇਲਾ।
ਸਤ ਸੰਗਤ ਮੇਲਾ, ਸਤ ਸੰਗਤ ਮੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਆਪੇ ਗੁਰੂ ਚੇਲਾ, ਆਪੇ ਗੁਰੂ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ।
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ।
ਵਿੱਚ ਸਿੱਧਾ ਖੇਲਾ, ਵਿੱਚ ਸਿੱਧਾ ਖੇਲਾ।
ਵਿੱਚ ਸਿੱਧਾ ਖੇਲਾ, ਵਿੱਚ ਸਿੱਧਾ ਖੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਆਪੇ ਗੁਰੂ ਚੇਲਾ, ਆਪੇ ਗੁਰੂ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਗੁਰ ਸਿਮਰ ਮਨਾਈ ਕਲ ਕਾ, ਗੁਰ ਸਿਮਰ ਮਨਾਈ ਕਾਲ ਕਾ।
ਗੁਰ ਸਿਮਰ ਮਨਾਈ ਕਾਲ ਕਾ, ਗੁਰ ਸਿਮਰ ਮਨਾਈ ਕਾਲ ਕਾ।
ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਖੰਡੇ ਕੀ ਵੇਲਾ, ਖੰਡੇ ਕੀ ਵੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਆਪੇ ਗੁਰੂ ਚੇਲਾ, ਆਪੇ ਗੁਰੂ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਪੀਵਨ ਬੋਲ ਖੰਡੇ ਧਾਰ, ਪੀਵਨ ਬੋਲ ਖੰਡੇ ਧਾਰ।
ਪੀਵੋ ਬੋਲ ਖੰਡ ਧਾਰ, ਪੀਵੋ ਬੋਲ ਖੰਡ ਧਾਰ।
ਹੋਏ ਜਨਮ ਸੋਹਿਲਾ, ਹੋਏ ਜਨਮ ਸੋਹਿਲਾ।
ਹੋਏ ਜਨਮ ਸੋਹਿਲਾ, ਹੋਏ ਜਨਮ ਸੁਹੇਲਾ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਵਾਹੋ ਵਾਹੋ ਗੋਬਿੰਦ ਸਿੰਘ ਜੀ, ਵਾਹੋ ਵਾਹੋ ਗੋਬਿੰਦ ਸਿੰਘ ਜੀ।
ਆਪੇ ਗੁਰੂ ਚੇਲਾ, ਆਪੇ ਗੁਰੂ ਚੇਲਾ।
ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਸੰਗਤ ਕੀਨੀ ਖਾਲਸਾ, ਸੰਗਤ ਕੀਨੀ ਖਾਲਸਾ।
ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।